ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦੇਵਨ ਮੀਡੀਆ ਮੈਂ ਆਸ਼ੁਦੀਪ ਕੌਰ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਵੇਂ ਲਗਾਤਾਰ ਵਿਗੜਦੀ ਜਾ ਰਹੀ ਹੈ ਦਿਨ ਦੇ ਹੜੇ ਸ਼ਰਿਆਮ ਨਸ਼ੇੜੀਆਂ ਦੇ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਇੱਕ ਪਾਸੇ ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆ ਵਿਰੁੱਧ ਜਿਹੜੀ ਹੈ ਚੱਲ ਰਹੀ ਹੈ ਤੇ ਦੂਜੇ ਪਾਸੇ ਇਹਨਾਂ ਨਸ਼ੇੜੀਆਂ ਦੇ ਵੱਲੋਂ ਸ਼ਰਿਆਮ ਜਿਹੜੀ ਹੈ ਲੁੱਟਾਂ ਖੋਹਾਂ ਤੇ ਡਕੈਤੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਲੋਕਾਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਜੜੀ ਐ ਮੁਹਿਮ ਉਹ ਖੋਖਲੀ ਸਾਬਤ ਹੁੰਦੀ ਦਿਖਾਈ ਦੇ ਰਹੀ ਐ ਆਇਦਿਨ ਪੰਜਾਬ ਦੇ ਵਿੱਚ ਅਜਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਅਜਹੀ ਘਟਨਾ ਕੈਦੋਂ ਤੋਂ ਦੁਰਾਹਾ ਰੋੜਤੇ ਵਾਪਰੀ ਐ ਇੱਕ ਵਿਅਕਤੀ ਜੋ ਸੜਕ ਤੇ ਜਾ ਰਿਹਾ ਹੁੰਦਾ ਉਸ ਦੇ ਪਿੱਛੋਂ ਜਿਹੜੇ ਨਸ਼ੇੜੀ ਨੇ ਨਸ਼ੇੜੀ ਲੁਟੇਰੇ ਨੇ ਉਸਤੇ ਹਮਲਾ ਕਰ ਦਿੰਦੇ ਨੇ ਤੇਜ਼ ਤਰ ਹਥਿਆਰ ਦੇ ਨਾਲ ਉਸ ਦੇ ਸਿਰ ਤੇ ਵਾਰ ਕੀਤੇ ਜਾਂਦੇ ਨੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਨਸ਼ੇੜੀਆਂ ਵੱਲੋਂ ਉਸ ਵਿਅਕਤੀ ਨੂੰ ਲਹੂ ਲਹਾਨ ਕੀਤਾ ਜਾਂਦਾ ਹੈ ਅਤੇ ਉਸ ਵਿਅਕਤੀ ਤੇ ਹਮਲਾ ਕਰਕੇ ਜਿਹੜੇ ਨਸ਼ੇੜੇ ਵਿਅਕਤੀ ਨੇ ਉਸ ਤੋਂ ਮੋਬਾਈਲ ਖੋ ਕੇ ਭਜਣ ਦੀ ਕੋਸ਼ਿਸ਼ ਕਰਦੇ ਨੇ ਐਨੇ ਨੂੰ ਲੋਕ ਇਕੱਠੇ ਹੋ ਜਾਂਦੇ ਨੇ ਅਤੇ ਇਹਨਾਂ ਨੂੰ ਰੰਗੇ ਹੱਥੀ ਜੜਾ ਕਾਬੂ ਕਰ ਲਿਆ ਜਾਂਦਾ ਹੈ ਇਸ ਲੁਟੇਰੇ ਦੇ ਜੰਮ ਕੇ ਜੜੀ ਹੈ ਛਿੱਤਰ ਪ੍ਰੇੜ ਕੀਤੀ ਜਾਂਦੀ ਹੈ ਇੱਕ ਲੁਟੇਰਾ ਜੜਾ ਮੌਕੇ ਤੋਂ ਭੱਜਣ ਦੇ ਵਿੱਚ ਸਫਲ ਹੋ ਜਾਂਦਾ ਹੈ ਮੌਕੇ ਤੇ ਇਹਨਾਂ ਲੋਕਾਂ ਦੇ ਵੱਲੋਂ ਜਿਹੜੀ ਹੈ ਪੁਲਿਸ ਬੁਲਾਈ ਜਾਂਦੀ ਹੈ ਅਤੇ ਮੌਕੇ ਤੇ ਪੁਲਿਸ ਪਹੁੰਚਦੀ ਹੈ ਪੁਲਿਸ ਦੇ ਵੱਲੋਂ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਵੀਰ ਜਿੱਕ ਜੱਟਾਂ ਦੇ ਨਹੀਂ ਯਕੀਨ ਨਾਲ ਚਲੋ ਝੂਠ ਬੋਲਾਂਗੇ। ਜੱਟਾਂ ਦਾ ਮੁੰਡਾ ਹੋ ਗਿਆ। ਉਹ ਮੁੰਡਾ ਕਹਿੰਦਾ ਵੀ ਮੇਰ ਨਾਲ ਮਾੜਾ ਕੰਮ ਚ ਕੱਪੜੇ ਲੈ ਕੇ ਨਾਲ ਵੀ ਚੱਲ। ਮਗਾ ਵੀ ਚੱਲ ਚੱਲਦੇ ਆ ਕਿੱਥੇ ਦਾ ਹੋ ਉਹ ਪਤਾ ਨਹੀਂ ਵੀਰੇ ਉਹ ਇੱਧਰ ਦਾ ਹੋਈ ਸਾਡਾ ਐਂ ਤੂੰ ਆ ਗਿਆ ਮੈਂ ਨਾਲ ਆ ਗਿਆ ਤੂੰ ਕਿ ਮੈਂ ਨਾਲ ਆ ਗਿਆ ਜਦੋਂ ਤੈਨੂੰ ਪਤਾ ਹੀ ਨਹੀਂ ਕੌਣ ਆਇਆ ਮੈਂ ਤਾਂ ਨਾਲ ਆ ਗਿਆ ਅੱਧਾ ਕੰਦਾ ਹੋ ਪਤਾ ਪਤਾ ਜੇ ਮੈਂ ਰਸੋਈ 'ਚ ਰੋਟੀ ਪਕਾਉਣੀ ਆ ਮੈਨੂੰ ਖੱਡ ਵਿੱਚ ਸਾਰਾ ਪਾ ਦਿੰਦਾ ਦੋ ਗੇੜੇ ਲਾਤੇ ਨਾ ਤੇ ਐਂ ਕੀ ਹੋਗੇ ਕਿਉਂ ਲਾਉਂਦੀ ਆ ਓ ਮੈਂ ਗਲੀ ਦੇ ਵਿੱਚ ਇੱਥੇ ਦੂਜਾ ਬੰਦਾ ਆ ਤੇ ਕਿੱਥੇ ਜਾ ਤੇਰਾ ਆ ਇਹਨਾਂ ਦਾ ਮੋਟਰਸਾਈਕਲ ਆ ਜੀ ਇਹ ਲੁੱਟਾਂ ਹੁਆ ਕਰਦੇ ਨੇ ਆ ਮੁੰਡਾ ਦਾ ਮੋਬਾਈਲ ਖੋਲਿਆ ਨਾਲੇ ਸਿਰ 파ੜਤਾ ਇਹ ਖੁੱਲੇ-ਖੁੱਲੇ ਹੋ ਗਏ ਪੱਟੀ ਕੱਢ ਦੋ ਚਾਰ ਬੰਦੇ ਮਾਰੇ ਪਿੱਛੇ ਭੱਜੋਦੇ ਸੀ ਦੂਜੇ ਮੁੰਡਿਆਂ ਤੋਂ ਫਰੋਦ ਨਹੀਂ ਬਤਾਉਂਦਾ ਕੀ ਕਰਦੇ ਆ ਇਹ मार दिया यार पकड़ गया क्या कर रहा है हां कर मार, हाँ। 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 मार हाँ? ते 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 अमन बताओ ऐसे कल काम करते हैं बताओ क्या करूं मैं दस के दो बार रुपया मेरे पहले भी है पहले भी फोन फोन लाके जा रहे हैं नहीं पहला तू सी होई सी एक बंदा और था ना होर के मैं ਮੈਂ ਆਪੇ ਆਇਆ ਮੈਂ ਤਾਂ ਅੱਜ ਹੀ ਆਇਆ ਅੱਜ ਹੀ ਆਇਆ ਅੱਜ ਹੀ ਦੱਸ ਕੇ ਤੋਰਾਂਗੇ ਬੰਦੇ ਤੇ ਕੰਮ ਹੀ ਚੁਰੀਏ ਠਗੀਆਂ ਦੇਖ ਤਾਂ ਮੇਰਾ ਫੈਕਟ ਪੰਡਾ ਮੇਰਾ ਬਹੁਤ ਬੋਧਾ ਗੱਲ ਕਹਿੰਦਾ ਵੀਡੀਓ ਬੁੜੀ ਬਣਾ ਰਹੀ ਐ ਦੀ ਜਿਹਦੇ ਬੰਦੇ ਦੇ ਵੀਡੀਓ ਬਣਾ ਕੇ ਚੱਲ ਆ ਪੁੱਸ ਨੂੰ ਬੁਲਾਓ ਉਹ ਲਿਆ ਚੱਕਾ ਪਾਪਾ ਨੂੰ ਪਾਲਿਆ ਲੈਂਦਾ ਐ ਥਾਪਾ ਆ ਗਿਆ ਸਰਦਾਰ ਜੀ ਰੋਡਾ ਹੀ ਆ ਭੱਜ ਗਿਆ ਮੁੰਡਾ ਤਾਂ ਛੜਾ ਕੇ ਉਹ ਆ ਬਹੁਤ ਕੰਮ ਕਰ ਲੈ ਦੂਜਾ ਤੀਜਾ ਹੱਲਾ ਰਸੋਲਾ ਪਈਆ ਰੰਗ ਦਾ ਅੰਦਰ ਕੋਣ ਬਲੂ ਇਹ ਤਾਂ ਹੀ ਪੰਚਰੀਆਮ ਕਿੱਥੇ ਦੇਖੋ ਯਾਰ ਕੀ ਕਰਨ ਲੱਗਾ ਜੀ ਉਹ ਨਹੀਂ ਕਰੀਤ ਕਰਨੀ ਹੋਰ ਕੁਝ ਮੰਨੂ ਮੰਨੂ ਬੋਲੀ ਭੈਣ ਜੀ ਦਾ ਨਾ ਟੱਕ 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 ਬਲੈਵ ਦੇ ਟਾਇਰ ਲਾ ਕੇ ਦਿਖਾ ਚ ਫਿਰ ਸਾਈਜ਼ ਕਰਤਾ ਵੀਰੇ ਤੂੰ ਪੀਰੇ ਮੰਡਾ ਨੂੰ ਕਾ ਮਾਰਾ ਬੰਨੇ ਰੱਖਣਾ ਕਰਨਾ ਖੜਾ ਇੰਜਨ ਕੋਲ ਹੈ ਕੋਈ ਇੱਕੋ ਕਲੋਨੀ ਦੇਨੇ ਸਾਰੇ ਜੀ ਨੌ ਕੀ ਇਧਰਾਂ ਗੱਲ ਹੀ ਗੱਲ ਅਗਰ ਨਹੀਂ ਨਾ ਮੰਜੇ ਤੋਂ ਜੈਲ ਨਹੀਂ ਨਾ ਪਰ ਇਹਨਾਂ ਮੌਕੇ ਤੇ ਅਸੀਂ ਪਾਰਾਂ ਤੋਂ ਅਸੀਂ ਪਾਈਟ ਕਰੀਏ ਕਲੋਨੀ ਚ ਕਿਹੜੀ ਚ ਜਾਣਾ ਪਾਰੀ ਤੋਂ ਪੋਰਾ ਸਾਹਿਬ ਵਾਲੀ ਕੋਲ ਜੋ ਚ ਰਹਿਣਾ ਹੁਣ ਤਾਂ ਚਲਾ ਆਉਂਦੀ ਬਹੁਤ ਥੀ ਬਾਕੀ ਕਿੱਥੇ ਦੇ ਜੀਏ ਪ੍ਰੋਪਰ ਦੀ ਆਈ ਤੈਨੂੰ ਨਹੀਂ ਨਹੀਂ ਚੱਲੀ ਕਿੰਨੇ ਜਾਣ ਨਾ ਤੋ ਤਿੰਨ ਕੇ ਵੇਲੇ ਆਜਦੇ ਨਾ ਮੈਨਾਂ ਹੈ ਬਾਕੀ ਤਾਂ ਅੰਗੜੂਲੇ ਆਉਂਦੇ ਹੈ ਆਈ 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 ਹਾਂ ਜੀ ਬਾਬੂ ਜੀ 20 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